ਯਾਦ ਰੱਖਿਓ ਗੁਰਮੁਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ ਵਿਚਰੇ। ਖਿਦਰਾਣੇ ਦੀ ਢਾਬ, ਖਿਦਰਾਣਾ ਨਾਮ ਹੈ। ਇਹ ਤਿੰਨ ਭਰਾ ਫਿਰੋਜ਼ਪੁਰ ਦੇ ਰਹਿਣ ਵਾਲੇ, ਖਿਦਰਾਣਾ, ਤਿਹਾਣਾ ਤੇ ਰੁਪਾਣਾ। ਇਹਨਾਂ ਨੇ ਢਾਬ ਪਟਵਾਈ ਸੀ ਕਿ ਮੀਂਹ ਦਾ ਪਾਣੀ ਇਕੱਠਾ ਹੋਊਗਾ ਤੇ ਇੱਥੇ ਲੰਘਣ ਵਾਲੇ ਜਾਂ ਜੀਵ ਜੰਤੂ, ਪਸ਼ੂ ਪੰਛੀ, ਉਹਨਾਂ ਵਾਸਤੇ ਸੌਖਾ ਹੋਊਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਦੇ ਉੱਤੇ ਪਹੁੰਚਦੇ ਆ, ਰਾਮਿਆਣੇ ਸਿੱਖ ਇਕੱਠੇ ਹੁੰਦੇ ਆ, ਬੇਦਾਵਾ ਲਿਖਿਆ ਜਾਂਦਾ ਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਨੂੰ ਤੁਰਦੇ ਆ, ਲਿਖਣ ਵਾਲੇ ਪਿਛਾਂਹ ਨੂੰ ਮੁੜਦੇ ਆ। ਮਾਈ ਭਾਗੋ ਆਵਾਜ਼ ਦਿੰਦੀ ਹੈ, ਕਿੱਥੇ ਚੱਲੇ ਜੇ? ਯਾਦ ਰੱਖਿਓ, ਇਹਦੇ ਵਿੱਚ ਇਹਨਾਂ ਦੇ ਭਰਾ ਵੀ ਸ਼ਾਮਲ ਆ। ਤੁਸੀਂ ਇੱਥੇ ਕਾਸ ਵਾਸਤੇ ਆਏ ਹੋ? ਅੱਖ ਲੱਗੀ ਹਜੇ ਤੱਕ ਤੇ ਦੁਨੀ ਚੰਦ ਦਾ ਦਾਗ ਨਹੀਂ ਧੋਤਾ ਗਿਆ ਗਾ, ਤੁਸੀਂ ਹੋਰ ਦਾਗ ਮਾਝੇ ਨੂੰ ਲਾਉਣ ਲੱਗੇ ਹੋ। ਆਓ ਇੱਥੇ ਸ਼ਹੀਦੀਆਂ ਪਾਈਏ। ਫੌਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਕਰ ਪਹੁੰਚਣ ਉਸ ਤੋਂ ਪਹਿਲਾਂ ਅਸੀਂ ਸ਼ਹੀਦੀਆਂ ਪਾਉਣੀਆਂ ਨੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰ ਬਰ ਤਿਆਰ, ਸ਼ਮਸ਼ੀਰ ਪਾਤਸ਼ਾਹ ਦੇ ਕੋਲ, ਮੋਢੇ ਤੇ ਤੀਰਾਂ ਦਾ ਤੱਫਾ, ਕੋਲ ਕਮਾਨ, ਜੰਗ ਵਿੱਚ ਜਾਣ ਵਾਸਤੇ ਤਿਆਰ। ਤੇ ਪਾਤਸ਼ਾਹ ਨੇ ਪੁੱਛਿਆ, ਇਹ ਕੌਣ ਲੜ ਰਹੇ ਆ? ਨਾਲ ਦੇ ਸਿੰਘ ਨੇ ਦੱਸਿਆ, ਮਹਾਰਾਜ ਇਹ ਉਹ ਜਿਹੜੇ ਲਿਖ ਕੇ ਦੇ ਆਏ ਸੀ। ਅੱਜ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਖਾਂ ਭਰ ਲਈਆਂ। ਪੁੱਤਾਂ ਦੀਆਂ ਲਾਸ਼ਾਂ ਕੋਲ ਦੀ ਲੰਘੇ, ਮਾਂ ਦੀ ਖਬਰ ਮਿਲੀ, ਪਿਓ ਦਾ ਸੀਸ ਨੌ ਸਾਲਾਂ ਦੀ ਉਮਰ ਵਿੱਚ ਆਪਣੀ ਝੋਲੀ ਵਿੱਚ ਪਵਾਇਆ ਗਾ। ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਥਰੂ ਨਹੀਂ ਸੁੱਟੇ ਗੇ। ਅੱਜ ਪਾਤਸ਼ਾਹ ਦੀਆਂ ਅੱਖਾਂ ਭਰ ਆਈਆਂ। ਗੋ ਬਹੁਤ ਘਮਾਸਾਨ ਦਾ ਯੁੱਧ ਹੁੰਦਾ ਗਾ। ਵਜ਼ੀਰ ਖਾਨ ਦੇ ਬੰਦੇ ਮਾਰੇ ਜਾਂਦੇ ਆ, ਸਿੱਖ ਸ਼ਹੀਦ ਹੋ ਜਾਂਦੇ ਆ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਇੱਕ ਸਿੱਖ ਦੇ ਕੋਲ ਜਾਂਦੇ ਆ, ਪ੍ਰੇਮ ਕਰਦੇ ਆ। ਅਖੀਰ ਮਹਾਂ ਸਿੰਘ ਦੇ ਕੋਲ ਆਉਂਦੇ ਆ, ਝੋਲੀ ਦੇ ਵਿੱਚ ਸਿਰ ਰੱਖਿਆ ਗਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਆਖਣ ਲੱਗੇ, ਮੰਗ ਲੈ। ਤੇ ਭਾਈ ਮਹਾਂ ਸਿੰਘ ਆਖਣ ਲੱਗੇ, ਜ਼ਖਮੀ ਹਾਲਤ ਦੇ ਵਿੱਚ ਆ, ਸਰੀਰ ਲਹੂ ਦੇ ਨਾਲ ਲੱਥਪੱਥ ਆ। ਚਿਹਰੇ ਨੂੰ ਸਾਫ਼ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਲ ਦੇ ਨਾਲ, ਮੰਗ ਲੈ। ਤਾਂ ਆਖਣ ਲੱਗੇ ਕਿ ਮਹਾਰਾਜ ਅਸੀਂ ਭੁੱਲ ਗਏ ਸੀ, ਬਸ ਐਨੀ ਕਿਰਪਾ ਕਰ ਦਵੋ, ਟੁੱਟੀ ਗੰਢ ਲਵੋ। ਮਹਾਰਾਜ ਕਹਿੰਦੇ, ਟੁੱਟੀ ਕਦੋਂ ਸੀਗੀ? ਆਖਣ ਲੱਗੇ, ਅਸੀਂ ਮਹਾਰਾਜ ਲਿਖ ਕੇ ਦੇ ਆਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੁਸੀਂ ਲਿਖ ਕੇ ਦਿੱਤਾ ਸੀ, ਮੈਂ ਥੋੜ੍ਹੀ ਲਿਖਿਆ ਵੀ ਮੈਂ ਤੁਹਾਡਾ ਗੁਰੂ ਨਹੀਂ ਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਟੁੱਟੀ ਸੋ ਨਖੁੱਟੀ, ਟੁੱਟੀ ਸੋ ਨਖੁੱਟੀ। ਤੀਜੀ ਵਾਰੀ ਜਦੋਂ ਟੁੱਟੀ ਸੋ ਨਖੁੱਟੀ ਆਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਕਾਗਜ਼ ਜਿਹੜਾ ਗਾ ਪਾੜ ਦਿੱਤਾ ਹੈਗਾ। ਦੇਰ ਰਾਤ ਤੱਕ ਗੱਲਾਂ ਕਰਦੇ ਰਹੇ, ਇੱਕਦਮ ਸ਼ਹੀਦ ਨਹੀਂ ਹੋਏਗੇ। ਸ਼ਹੀਦ ਹੁੰਦੇ ਆ, ਨਾਲ ਦੇ ਸਿੱਖ ਸ਼ਹੀਦ ਹੁੰਦੇ ਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਸਤਿਕਾਰ ਦੇ ਨਾਲ ਅੰਤਿਮ ਸੰਸਕਾਰ ਕੀਤੇ।
ਤੇ ਮੁਸਲਮਾਨਾਂ ਦੀਆਂ ਦੇਹੀਆਂ ਨੂੰ ਵੀ ਪਾਤਸ਼ਾਹ ਨੇ ਦਫਨਾਇਆ। ਗੁਰੂ ਦਾ ਹਿਰਦਾ ਬੜਾ ਵਿਸ਼ਾਲ ਆ। ਮਾਈ ਭਾਗੋ ਨੇ ਮਾਝੇ ਦੀ ਰੱਖੀ ਤੇ ਭਾਈ ਦਾਨ ਸਿੰਘ ਜੀ ਨੇ ਮਾਲਵਾ ਬਚਾਇਆ। ਤੇ ਪਿਆਰੇ, ਗੁਰੂ ਬੜਾ ਵਿਸ਼ਾਲ ਆ। ਕਿਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅੱਥਰੂ ਨਹੀਂ ਸੁੱਟੇ ਗਏ, ਸਿਰਫ ਭਾਈ ਮਹਾ ਸਿੰਘ ਦੇ ਚਿਹਰੇ ਦੇ ਉੱਤੇ ਪਾਤਸ਼ਾਹ ਦਾ ਅੱਥਰੂ ਡਿੱਗਿਆ ਹੈਗਾ। ਇੰਨਾ ਪਿਆਰ ਮਹਾਰਾਜ ਸਿੱਖਾਂ ਨੂੰ ਕਰਦੇ ਆ।